ਅੱਜ ਮੇਰੀ ਪੂਰੇ ਸਮਾਜ ਦੇ ਨਾਲ ਜਿਹੜੀ ਹੈ ਪਲੇਠੀ ਮੀਟਿੰਗ ਹੋਈ ਹੈ। ਇਸ ਤੋਂ ਪਹਿਲੇ ਮੈਂ ਤੀਰਥ ਤੇ ਜਾ ਕੇ ਇੱਕ ਵਾਰੀ, ਥੋੜ੍ਹੇ ਨੁਮਾਇੰਦੇ ਸੀਗੇ ਉਦੋਂ ਮੀਟਿੰਗ ਕਰ ਚੁੱਕਾ ਪਿਛਲੇ ਹਫਤੇ। ਅੱਜ ਬਹੁਤ ਸਾਰੇ ਸੱਜਣ ਜਿਹੜੇ ਹੈ ਵਾਲਮੀਕੀ ਸਮਾਜ ਤੋਂ ਇੱਥੇ ਆਏ ਹੈ, ਮਾਨਯੋਗ ਗੱਬਰ ਜੀ, ਬਾਬਾ ਜੀ, ਹੋਰ ਵੀ ਜਿਨ੍ਹਾਂ ਨੂੰ ਸਾਰਿਆਂ ਨੂੰ ਮੈਂ ਬਜ਼ਾਤੇ ਖੁਦ ਨਹੀਂ ਜਾਣਦਾ ਹਾਲ ਦੀ ਘੜੀ, ਕਿਉਂਕਿ ਮੈਂ ਅਜੇ 10 ਦਿਨ ਹੋਏ ਜੁਆਇਨ ਕੀਤਿਆਂ। ਤੋ ਜੋ ਇਸ਼ੂਜ਼ ਬਹੁਤ ਪੁਰਾਣੇ ਚੱਲਦੇ ਪਏ ਸੀ ਇੱਥੇ, ਉਹ ਗੱਬਰ ਜੀ ਨੇ ਅੱਜ ਦੁਬਾਰਾ ਰੀਇਟਰੇਟ ਕੀਤੇ ਹੈ, ਸਾਰੇ ਨੋਟ ਕੀਤੇ ਹੈ। ਇੱਕ ਇਸ਼ੂ ਹੈਗਾ ਵਾ ਨਜਾਇਜ਼ ਕਬਜ਼ੇ ਹਟਾਉਣ ਦਾ, ਜਿਸ ਤਰ੍ਹਾਂ ਕਿ ਮੈਂ ਗੱਬਰ ਸਾਹਿਬ ਨੂੰ ਐਕਸਪਲੇਨ ਕੀਤਾ ਹੈ। ਨਜਾਇਜ਼ ਕਬਜ਼ੇ ਹਟਾਉਣ ਲਈ ਸਭ ਤੋਂ ਪਹਿਲੇ ਉਹਨਾਂ ਦੀ ਆਇਡੈਂਟੀਫਿਕੇਸ਼ਨ, ਪਛਾਣ ਕਰਨੀ ਜ਼ਰੂਰੀ ਹੈ, ਜਿਹਦੇ ਲਈ ਨਿਸ਼ਾਨਦੇਹੀ ਹੈ। ਸੋ ਸੋਮਵਾਰ ਸਾਡੇ ਤਹਿਸੀਲਦਾਰ ਸਾਹਿਬ ਜਦੋਂ ਜੁਆਇਨ ਕਰਦੇ ਆ ਛੁੱਟੀ ਤੋਂ ਬਾਅਦ, ਅਸੀਂ ਸਾਰਾ ਰੈਵਨਿਊ ਰਿਕਾਰਡ ਪੜਚੋਲ ਕੇ ਔਰ ਉਹਦੇ ਮੁਤਾਬਕ ਨਿਸ਼ਾਨਦੇਹੀ ਕਰਕੇ ਫਿਰ ਅਸੀਂ ਪਛਾਣ ਕਰਾਂਗੇ ਕਿ ਕਿਹੜੇ ਲੋਕ ਨਜਾਇਜ਼ ਕਬਜ਼ਕਾਰ ਹੈ ਤੇ ਉਹਨੂੰ ਹਟਾਉਣ ਦੀ ਕਾਰਵਾਈ ਕੀਤੀ ਜਾਏਗੀ। ਦੂਸਰਾ, ਕੁਝ ਫਾਈਨੈਂਸ਼ੀਅਲ ਇਰੈਗੂਲਰਿਟੀਜ਼ ਦੀ ਗੱਲ ਕੀਤੀ ਗਈ ਹੈ ਕਿ ਜਿਹੜੇ ਪੂਰਵਵਰਤੀ ਜਿਹੜੇ ਜੀਐਮ ਸਾਹਿਬ ਸੀਗੇ, ਉਹਨਾਂ ਦੇ ਉੱਤੇ ਕੁਝ ਦੋਸ਼ ਹੈਗੇ ਹੈ ਆਪਣਾ ਵਿੱਤੀ ਅਨਿਯਮਿਤਤਾਵਾਂ ਦੇ, ਉਹਦੇ ਰਿਗਾਰਡਿੰਗ ਮੌਜੂਦਾ ਜੀਐਮ ਸਾਹਿਬ ਨੇ ਬਰੀਫ ਕੀਤਾ ਸਾਰੇ ਹਾਊਸ ਨੂੰ, ਸਾਰੇ ਮੀਟਿੰਗ ਦੇ ਵਿੱਚ ਸ਼ਾਮਲ ਨੁਮਾਇੰਦਿਆਂ ਨੂੰ ਕਿ ਉਹਦੇ ਰਿਗਾਰਡਿੰਗ ਇਨਕੁਆਰੀ ਮਾਰਕ ਕੀਤੀ ਗਈ ਏਡੀਸੀ ਜੀ ਸਾਹਿਬ ਨੂੰ। ਉਸ ਇਨਕੁਆਰੀ ਦੇ ਵਿੱਚ ਉਹਨਾਂ ਨੂੰ ਸੱਦਿਆ ਵੀ ਜਾਵੇਗਾ ਔਰ ਜਿਹੜੇ ਲੋਕਾਂ ਨੇ ਸ਼ਿਕਾਇਤ ਕੀਤੀ ਹੈ, ਸਮਾਜ ਦੇ ਬੰਦਿਆਂ ਨੇ, ਉਹਨਾਂ ਨੂੰ ਵੀ ਉਹਦੇ ਵਿੱਚ ਪਾਰਟੀ ਬਣਾਇਆ ਜਾਵੇਗਾ। ਜੋ ਸਬੂਤ ਉਹ ਦੇਣਾ ਚਾਹਣਗੇ, ਜੋ ਉਹ ਕਹਿਣਾ ਚਾਹੇਗਾ। ਕੁਝ ਗੱਲਾਂ ਇਹਨਾਂ ਨੇ ਕੀਤੀਆਂ ਕਿ ਉਹ ਬਾਹਰੋਂ ਫੰਡਿੰਗ ਉਹਨਾਂ ਨੂੰ ਹੋ ਰਹੀ ਸੀ, ਉਹਦੇ ਰਿਗਾਰਡਿੰਗ ਫੋਨ ਚੈੱਕ ਕਰਵਾਉਣ ਦਾ, ਇਹ ਸਾਰੀ ਚੀਜ਼ਾਂ ਜਿਹੜੀਆਂ ਵੈ ਇਨਕੁਆਰੀ ਦਾ ਸਕੋਪ ਦੇ ਵਿੱਚ ਆਉਣਗੀਆਂ। ਇਨਕੁਆਰੀ ਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਘੋਖਿਆ ਜਾਵੇਗਾ, ਉਹਦੇ ਮੁਤਾਬਕ ਕਿਸੇ ਸਿੱਟੇ ਤੇ ਪਹੁੰਚਿਆ ਜਾਵੇਗਾ।
ਮਸਲੇ ਸਾਰੇ ਹੱਲ ਹੋਣ ਦਾ ਆਸ਼ਵਾਸਨ ਦਿੱਤਾ ਗਿਆ ਤੁਹਾਡੇ ਵੱਲੋਂ?
ਬਿਲਕੁਲ ਜੀ, ਇਸ ਮਸਲੇ ਦੇ ਉੱਤੇ ਅਸੀਂ ਸਾਰੇ ਹੀ ਬਹੁਤ ਸੰਜੀਦਗੀ ਦੇ ਨਾਲ ਕੰਮ ਕਰ ਰਹੇ ਹਾਂ। ਮੈਂ ਤੇ ਚਲੋ ਥੋੜ੍ਹੀ ਦੇਰ ਹੋਈ ਹੈ, ਜੀਐਮ ਸਾਹਿਬ ਬਹੁਤ ਸਿੰਸੀਅਰਲੀ ਕਰ ਰਹੇ ਹੈ ਔਰ ਗੱਬਰ ਸਾਹਿਬ ਜੀ ਦਾ ਸਾਡੇ ਦੇ ਉੱਤੇ ਮੇਰੇ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਮੈਂ ਵਿਸ਼ਵਾਸ ਉਹਨਾਂ ਨੇ ਮੈਂ ਉਹਨਾਂ ਦਾ, ਉਹਨਾਂ ਨੇ ਮੇਰੇ ਦਾ ਵਿਸ਼ਵਾਸ ਹਾਸਲ ਕੀਤਾ। ਔਰ ਵੱਡੀ ਗੱਲ, ਮੈਂ ਇਸ ਸ਼ਹਿਰ ਦਾ ਰਹਿਣ ਵਾਲਾ ਵਾਂ। ਬਹੁਤ ਬਚਪਨ ਤੋਂ, ਛੋਟੀ ਉਮਰ ਤੋਂ ਅਸੀਂ ਇੱਥੇ ਮਹਾਰਾਜ ਦੇ ਜਨਮ ਦਿਨ ਤੇ, ਭਗਵਾਨ ਵਾਲਮੀਕੀ ਦੇ ਜਨਮ ਦਿਨ ਤੇ ਆਉਂਦੇ ਰਹੇ ਹਾਂ ਮੇਲੇ ਦੇ ਉੱਤੇ। ਸੋ ਮੇਰੀ ਤੇ ਇੱਕ ਨਿੱਜੀ ਤੌਰ ਤੇ ਵੀ ਆਸਥਾ ਹੈ। ਸੋ ਔਰ ਅਸੀਂ ਇਹ ਵੇ ਕਿ ਛੁੱਟੀ ਤੋਂ ਬਾਅਦ ਤਹਿਸੀਲਦਾਰ ਸਾਹਿਬ ਸੋਮਵਾਰ ਜੁਆਇਨ ਕਰਦੇ ਹੈ, ਅੱਜ 11 ਹੈ ਤੇ ਚਲੋ ਅਗਲਾ ਹਫਤਾ 10 ਦਿਨ ਲੈ ਕੇ ਛੁੱਟੀਆਂ ਸਮੇਤ ਅਸੀਂ 21 ਤਰੀਕ ਤੱਕ ਕੁਝ ਵੱਡੇ ਮਸਲੇ ਜਿਹੜੇ ਆ ਹੱਲ ਕਰਨ ਵਾਸਤੇ ਆਸਵੰਦ ਹੈਗੇ ਆ। ਠੀਕ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜੋ ਪਾਵਨ ਵਾਲਮੀਕੀ ਤੀਰਥ ਦੀ ਨਿਸ਼ਾਨਦੇਹੀ ਦਾ ਸਿਸਟਮ ਚੱਲਦਾ ਸੀ, ਜ਼ਿਲ੍ਹੇ ਦੀ ਟੀਮ ਮਾਨਯੋਗ ਡੀਸੀ ਸਾਹਿਬ ਵੱਲੋਂ ਨਿਸ਼ਾਨਦੇਹੀ ਕਰਾਉਣ ਵਾਸਤੇ ਗਈ। ਜਿਹਨਾਂ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ, ਉਹਨਾਂ 2 ਦਿਨ ਦਾ ਟਾਈਮ ਲਿਆ ਸੀ। ਅੱਜ ਉਹਨੂੰ 10 ਦਿਨ ਹੋ ਗਏ ਆ, ਐਕਸ਼ਨ ਨਹੀਂ ਹਲੇ ਹੋ ਪਾਇਆ। ਅੱਜ ਦਾ ਅਸੀਂ ਅਲਟੀਮੇਟ ਵੀ ਦਿੱਤਾ ਹੋਇਆ ਸੀ ਕਿ ਅਸੀਂ ਵੀ ਜੇ ਨਹੀਂ ਨਜਾਇਜ਼ ਕਬਜ਼ੇ ਹਟਣੇ, ਅਸੀਂ ਸੜਕਾਂ ਤੇ ਆਵਾਂਗੇ। ਮਾਨਯੋਗ ਡੀਸੀ ਸਾਹਿਬ ਨੇ ਅੱਜ ਮੀਟਿੰਗ ਲਈ, ਜਿਹਦੇ ਐਸਡੀਐਮ ਸਾਹਿਬ ਜੋ ਨਵੇਂ ਆਏ ਆ, ਲੋਪੋਕੇ ਤੇ ਪਲਵ ਜੀ ਨੇ ਮੀਟਿੰਗ ਲੈ ਕੇ 10 ਦਿਨ ਦਾ ਟਾਈਮ ਹੋਰ ਮੰਗਿਆ, ਜਿਹਦੇ ਵਿੱਚ ਉਹਨੇ ਕਿਹਾ ਕਿ ਪਹਿਲ ਦੇ ਆਧਾਰ ਤੇ ਨਿਸ਼ਾਨਦੇਹੀ ਹੋਵੇਗੀ, ਨਜਾਇਜ਼ ਕਬਜ਼ੇ ਹਟਾਏ ਜਾਣਗੇ। ਇੱਕ ਅਸੀਂ ਧੰਨਵਾਦ ਕਰਦੇ ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦਾ, ਜਿਨ੍ਹਾਂ ਨੇ ਪੁਰਾਣੀ ਕਮੇਟੀ ਸਾਰੀ ਭੰਗ ਕਰਕੇ ਨਵੀਂ ਕਮੇਟੀ ਬਣਾਈ ਹੈ, ਜਿਹਦੇ ਵਿੱਚ ਸਾਡੇ ਅੰਮ੍ਰਿਤਸਰ ਸ਼ਹਿਰ ਦੇ 4 ਐਮਐਲਏ, 2 ਐਮਐਲਏ ਬਾਹਰ ਦੇ, ਜਲੰਧਰ ਦਾ ਤੇ ਇੱਕ ਹੋਰ ਏਰੀਏ ਦਾ, 6 ਐਮਐਲਏ ਪਾ ਕੇ ਸੱਤਵੇਂ ਉਹ ਆਪ ਚੇਅਰਮੈਨ ਸਾਹਿਬ ਮੁੱਖ ਮੰਤਰੀ ਜੀ ਆ। ਨਵੀਂ ਕਮੇਟੀ ਬਣ ਗਈ, ਜਿਹਦੇ ਵਿੱਚ ਹਰਭਜਨ ਸਿੰਘ ਈਟੀਓ ਨੂੰ ਵਾਈਸ ਚੇਅਰਮੈਨ ਬਣਾਇਆ, ਜਿਨ੍ਹਾਂ ਦੀ ਜ਼ਿੰਮੇਵਾਰੀ ਲਾਈ ਹੈ ਕਿ ਵੀ ਤੀਰਥ ਦੀ ਡਿਵੈਲਪਮੈਂਟ ਇਮੀਡੀਏਟ ਕੀਤੀ ਜਾਵੇ। ਲੇਕਿਨ ਅਸੀਂ ਫਿਰ ਵੀ ਇਹਨਾਂ ਨੂੰ ਇਹ ਬੇਨਤੀ ਕਰਦੇ ਹਾਂ, ਇਹਦੀ ਰਨਿੰਗ ਇਮੀਡੀਏਟ ਕੀਤੀ ਜਾਵੇ, ਕਿਉਂਕਿ ਸਾਢੇ ਤਿੰਨੇ ਸਾਲਾਂ ਦੇ ਵਿੱਚ 1 ਰੁਪਈਆ ਨਹੀਂ ਲੱਗਿਆ, ਕੋਈ ਡਿਵੈਲਪਮੈਂਟ ਨਹੀਂ ਹੋਈ। ਜੇਕਰ 21 ਤਰੀਕ ਤੱਕ ਕੋਈ ਡਿਵੈਲਪਮੈਂਟ ਹੋ ਗਈ, ਜੇ ਪ੍ਰੋਬਲਮ ਨਾ ਸਾਡੀ ਹੱਲ ਹੋਈ, ਨਿਸ਼ਾਨਦੇਹੀ ਨਾ ਹੋਈ, ਨਜਾਇਜ਼ ਕਬਜ਼ੇ ਨਾ ਹੋਏ, ਉੱਥੇ ਡਿਵੈਲਪਮੈਂਟ ਨਾ ਹੋਈ, ਫਿਰ ਅਸੀਂ ਜ਼ਰੂਰ ਉਹਦੇ ਉੱਤੇ ਸੋਚ ਵਿਚਾਰ ਸਮਾਜ ਕਰੇਗਾ। ਵਾਲਮੀਕੀ ਸਮਾਜ ਤੇ ਸੰਤ ਸਮਾਜ ਹਮੇਸ਼ਾ ਹੀ ਇਹਦੀ ਮਰਿਆਦਾ ਨੂੰ ਕਾਇਮ ਰੱਖਣ ਵਾਸਤੇ ਹਰ ਵੇਲੇ ਤਿਆਰ ਹੈ। ਉਹਦੇ ਨਾਲ ਨਾਲ ਜਿਹੜਾ ਪਹਿਲਾ ਜੀਐਮ ਸੀਗਾ ਕੁਸ਼ਰਾਜ, ਜਿਹਨੇ 1 ਕਰੋੜ ਕੋਈ 80-82 ਲੱਖ ਰੁਪਏ ਦਾ ਘਪਲਾ ਕੀਤਾ ਹੋਇਆ, ਅਸੀਂ ਪਹਿਲ ਦੇ ਆਧਾਰ ਤੇ ਮੰਗ ਕੀਤੀ ਉਹਦੇ ਤੇ FIR ਦਰਜ ਕੀਤੀ ਜਾਵੇ। ਕੋਈ ਭਗਵੰਤ ਮਾਨ ਦੀ ਸਰਕਾਰ ਜਿਹਨਾਂ ਕੋਈ ਘਪਲਾ ਕੀਤਾ, ਭਾਵੇਂ ਕੋਈ ਅੰਤਰੀ ਆ, ਮੰਤਰੀ ਆ, ਸੰਤਰੀ ਆ, ਉਹ 'ਤੇ FIR ਦਰਜ ਕਰਕੇ ਉਹਨਾਂ ਮੰਤਰੀਸ਼ਿਪ ਤੋਂ ਵੀ ਲਾਹਿਆ। ਅਸੀਂ ਉਹਨਾਂ ਨੂੰ ਇਹ ਵੀ ਬੇਨਤੀ ਕਰਦੇ ਹਾਂ, ਪਹਿਲ ਦੇ ਆਧਾਰ ਤੇ FIR ਦਰਜ ਕਰਕੇ ਉਹਨੂੰ ਅਰੈਸਟ ਕੀਤਾ ਜਾਵੇ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਤੇ ਮੈਂ ਮੈਮ ਨੂੰ ਬੇਨਤੀ ਕਰਦੀ ਹਾਂ ਵੀ ਪਲੀਜ਼ ਇਹਨੂੰ ਪਹਿਲਾਂ ਇਹ ਨੌਵਾਂ ਮੰਗ ਪੱਤਰ ਸਾਡਾ ਜਿਹੜਾ ਮਾਨਯੋਗ ਸੀਐਮ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਇਆ ਜਾਵੇ ਤੇ ਜੋ ਵੀ ਅੱਗੋਂ ਸਾਡੀਆਂ ਮੰਗਾਂ ਨੇ, ਉਹ ਸਾਡੀਆਂ ਪੂਰੀਆਂ ਕੀਤੀਆਂ ਜਾਣ। ਇਹ ਸਾਡਾ ਕੋਈ ਪਰਸਨਲੀ ਮੈਟਰ ਨਹੀਂ ਹੈ, ਇਹ ਸਾਡਾ ਸਮਾਜ ਦਾ ਮੈਟਰ ਹੈ। ਅਸੀਂ ਸਮਾਜ ਲਈ ਕਰ ਰਹੇ ਹਾਂ। ਜੋ ਤੀਰਥ ਦੇ ਵਿੱਚ ਜੋ ਵੀ ਸਾਨੂੰ ਚੀਜ਼ਾਂ ਦੀ ਲੋੜ ਹੈ, ਜੋ ਵੀ ਉੱਥੇ ਸਾਨੂੰ ਸਾਡੀਆਂ ਮੰਗਾਂ ਨੇ, ਉਹ ਪਲੀਜ਼ ਮੈਮ ਉਹਨਾਂ ਨੂੰ ਪੂਰਾ ਕੀਤਾ ਜਾਵੇ। ਬਹੁਤ ਬਹੁਤ thank you ਤੁਹਾਡਾ ਮੈਮ। ਜੈ ਵਾਲਮੀਕੀ, ਹਰ ਹਰ ਵਾਲਮੀਕੀ।